ਸਬਰ ਕਰ ਲੈ, ਸਮਾਂ ਬਦਲ ਰਿਹਾ ਹੈ। ਜੀਵਨ ਇੱਕ ਰੇਲ ਦੀ ਯਾਤਰਾ ਵਾਂਗ ਹੈ, ਜਿੱਥੇ ਕਈ ਵਾਰ ਰੋਸ਼ਨੀ ਹੁੰਦੀ ਹੈ ਤੇ ਕਈ ਵਾਰ ਹਨੇਰਾ। ਪਰ ਇਹ ਹਨੇਰਾ ਸਦਾ ਲਈ ਨਹੀਂ ਰਹਿੰਦਾ। ਸਬਰ ਕਰ ਲੈ, ਸਮਾਂ ਬਦਲ ਰਿਹਾ ਹੈ। ਇਹ ਇੱਕ ਐਸਾ ਵਾਕ ਹੈ ਜੋ ਹੌਸਲਾ ਵੀ ਦਿੰਦਾ ਹੈ ਤੇ ਸਬਰ ਵੀ ਸਿਖਾਉਂਦਾ ਹੈ। ਜਦੋਂ ਜੀਵਨ ਵਿੱਚ ਦੁੱਖ ਆਉਂਦੇ ਹਨ, ਹਾਲਾਤ ਖ਼ਿਲਾਫ਼ ਹੋ ਜਾਂਦੇ ਹਨ, ਅਸਫਲਤਾ ਪੈਰ ਚੁੰਮਦੀ ਹੈ, ਤਾਂ ਇਨਸਾਨ ਥੱਕ ਜਾਂਦਾ ਹੈ। ਉਸਨੂੰ ਲੱਗਦਾ ਹੈ ਕਿ ਸ਼ਾਇਦ ਹੁਣ ਕੁਝ ਨਹੀਂ ਬਚਿਆ। ਪਰ ਇਹੀ ਉਹ ਸਮਾਂ ਹੁੰਦਾ ਹੈ ਜਿੱਥੇ ਸਬਰ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ, ਕਿਉਂਕਿ ਕੋਈ ਵੀ ਦੁਖਦਾਈ ਪਲ ਸਦਾ ਲਈ ਨਹੀਂ ਰਹਿੰਦਾ। ਜਿਵੇਂ ਰਾਤ ਦੇ ਬਾਅਦ ਸਵੇਰ ਆਉਂਦੀ ਹੈ, ਉਸੇ ਤਰ੍ਹਾਂ ਬੁਰਾ ਸਮਾਂ ਵੀ ਚਲੇ ਜਾਂਦਾ ਹੈ। ਸਬਰ ਕਰਨਾ ਕਮਜ਼ੋਰੀ ਦੀ ਨਿਸ਼ਾਨੀ ਨਹੀਂ, ਬਲਕਿ ਇਹ ਅੰਦਰਲੀ ਤਾਕਤ ਦੀ ਪਹਿਚਾਣ ਹੈ। ਕਈ ਵਾਰ ਜ਼ਿੰਦਗੀ ਵਿੱਚ ਅਸੀਂ ਜੋ ਚਾਹੁੰਦੇ ਹਾਂ, ਉਹੀ ਠੀਕ ਸਮੇਂ 'ਤੇ ਨਹੀਂ ਮਿਲਦਾ। ਪਰ ਮਤਲਬ ਇਹ ਨਹੀਂ ਕਿ ਉਹ ਕਦੇ ਨਹੀਂ ਮਿਲੇਗਾ। ਸਮਾਂ ਬਦਲਦਾ ਹੈ, ਹਾਲਾਤ ਬਦਲਦੇ ਹਨ ਤੇ ਰੱਬ ਹਰ ਕਿਸੇ ਦੀ ਸੁਣਦਾ ਹੈ। ਜੇਕਰ ਅਸੀਂ ਹੌਸਲਾ ਰੱਖੀਏ, ਸਬਰ ਕਰੀਏ, ਤਾਂ ਜ਼ਿੰਦਗੀ ਵਿੱਚ ਅਸੰਭਵ ਵੀ ਸੰਭਵ ਬਣ ਜਾਂਦਾ ਹੈ। ਇਤਿਹਾਸ ਦੇ ਅਨੇਕ ਉਦਾਹਰਣ ਹਨ, ਜਿੱਥੇ ਲੋਕਾਂ ਨੇ ਸਬਰ ਅਤੇ ਮਿਹਨਤ ਨਾਲ ਆਪਣੀ ਕਿਸਮਤ ਬਦਲੀ। ਕਈ ਮਹਾਨ ਵਿਅਕਤੀਆਂ ਨੂੰ ਵੀ ਆਪਣੇ ਜੀਵਨ ਵਿੱਚ ਲੰਬਾ ਇੰਤਜ਼ਾਰ ਤੇ ਸਬਰ ਕਰਨਾ ਪਿਆ, ਪਰ ਅਖੀਰ ਉਹਨਾਂ ਦੀ ਜਿੱਤ ਹੋਈ। ਅੱਜ ਜੇਕਰ ਤੂੰ ਮੁਸ਼ਕਿਲ ਵਿੱਚ ਹੈ, ਉਦਾਸ ਹੈ, ਹਾਰਿਆ ਹੋਇਆ ਹੈ ਮਹਿਸੂਸ ਕਰ ਰਿਹਾ ਹੈ, ਤਾਂ ਯਾਦ ਰੱਖ, ਇਹ ਸਿਰਫ਼ ਇੱਕ ਪਹਾੜ ਹੈ, ਪੂਰੀ ਕਹਾਣੀ ਨਹੀਂ। ਸਬਰ ਕਰ, ਹੌਸਲਾ ਰੱਖ ਤੇ ਰੱਬ ਉੱਤੇ ਭਰੋਸਾ ਕਰ, ਕਿਉਂਕਿ ਸਮਾਂ ਕਦੇ ਵੀ ਇੱਕ ਜਿਹਾ ਨਹੀਂ ਰਹਿੰਦਾ ਤੇ ਉਹ ਚੰਗਾ ਸਮਾਂ ਆਵੇਗਾ ਤਾਂ ਤੈਨੂੰ ਆਪਣੇ ਸਬਰ 'ਤੇ ਮਾਣ ਹੋਏਗਾ। ਸਬਰ ਕਰ ਲੈ, ਸਮਾਂ ਬਦਲ ਰਿਹਾ ਹੈ। ਇਹ ਸਿਰਫ਼ ਇੱਕ ਪੰਕਤੀ ਨਹੀਂ, ਪੂਰੀ ਜ਼ਿੰਦਗੀ ਦੀ ਸੱਚਾਈ ਹੈ।